ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ 'ਚ। ਆਪਾਂ ਅੱਜ ਲਾਉਣੇ ਆ ਸਰੋਂ ਨੂੰ ਪਾਣੀ ਤੇ ਲਾਉਣੇ ਆ ਕਣਕ ਨੂੰ ਪਾਣੀ। ਆਜੋ ਜੁੜੇ ਰਹੋ ਅੱਗੇ ਵੀਡੀਓ ਨਾਲ, ਆਪਾਂ ਦਿਖਾਉਣੇ ਆ ਤੁਹਾਨੂੰ। ਹਾਂਜੀ, ਦੇਖੋ ਆਪਣੀ ਆ ਮੋਟਰ ਚੱਲੀ ਜਾਂਦੀ ਹੈ ਜੀ, ਦੇਖੋ ਇੱਕ ਉੱਧਰ ਚੱਲੀ ਜਾਂਦੀ ਆ ਉਸ। ਮਿੱਤਰੋ, ਪਾਣੀ ਪਈ ਜਾਂਦਾ ਇੱਧਰ ਆਪਣਾ, ਹਜੇ ਵੀਹ ਕੁ ਮਿੰਟ ਹੀ ਹੋਇਆ ਪਾਣੀ ਪੈਂਦੇ ਨੂੰ। ਇੱਥੇ ਕੀ ਗਿਆ ਖੈਰ, ਅੱਜ ਤੁਹਾਨੂੰ ਕੈਮਰੇ 'ਚ ਨਹੀਂ ਪਤਾ ਲੱਗਣਾ, ਭਾਫ ਉੱਡੀ ਜਾਂਦੀ ਆ। ਇੱਕ ਮੋਟਰ ਦਾ ਪਾਣੀ ਆ ਰਿਹਾ ਆਪਣਾ, ਤਿੰਨ ਕੁ ਘੰਟਿਆਂ 'ਚ ਲੱਗੂ ਇਹ, ਚਾਰ ਕੁ ਘੰਟਿਆਂ 'ਚ ਕਿਆਰਾ। ਹਾਂਜੀ, ਆਹ ਆਪਣਾ ਥੋੜ੍ਹਾ ਜਿਹਾ ਥਾਂ ਰਹਿ ਗਿਆ ਸਰੋਂ ਦਾ, ਆਹ ਆ ਗਿਆ ਪਾਣੀ। ਆਜੋ ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਆਪਾਂ ਇੱਕ ਛੋਟਾ ਜਿਹਾ ਤਜਰਬਾ ਕਰਿਆ ਹੈਗਾ, ਆਜੋ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਪਾਂ ਗਲਾਸਾਂ 'ਚ ਚੱਪਣ ਕੱਦੂਆਂ ਦੀਆਂ ਬੱਲਾਂ ਲਾਈਆਂ ਤੇ ਆਹ ਉਹ ਬੱਲਾਂ ਚੱਪਣ ਕੱਦੂਆਂ ਦੀਆਂ ਵੱਡੀਆਂ ਕਰਕੇ ਢੱਕੀਆਂ ਹੋਈਆਂ। ਇਹ ਆਪਾਂ ਇੱਕ ਤਜਰਬਾ ਕਰਿਆ ਹੈਗਾ ਵੀ ਐਂ ਹੁੰਦੀਆਂ ਗਰਮੈਸ਼ਾਂ, ਜੇ ਹੋਈਆਂ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਅੱਗੇ ਵੀਡੀਓਆਂ 'ਚ। ਆਹ ਆਪਣਾ ਹੈਗਾ ਧਨੀਆ, ਉਹ ਆਪਣੇ ਹੈਗੇ ਮੇਥੇ, ਉਹ ਆਪਣੀ ਹੈਗੀ ਗੋਭੀ, ਉਹ ਆ ਗਈਆਂ ਆਪਣੀਆਂ ਗਾਜਰਾਂ, ਇੱਧਰ ਆਪਣੇ ਸਾਰੇ ਛੋਲੇ ਆ ਗਏ। ਹਾਂਜੀ, ਆਹ ਦੇਖੋ ਆਪਾਂ ਖਾਲ ਕੱਢੀ ਜਾਂਦੀ ਸੀ ਤੇ ਆਹ ਸੀ ਇੰਨਾ ਕੁ ਟੋਟਾ ਹੈ ਆਪਣਾ ਖਾਲ ਦੇ ਉੱਤੇ। ਮੋਟਰ ਦਾ ਪਾਣੀ ਥੋੜ੍ਹਾ ਜਿਹਾ ਚੜ੍ਹਦਾ ਹੈਗਾ, ਆਪਾਂ ਖਾਲ ਕੱਢਦੇ ਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਆਪਾਂ, ਤੇ ਅੱਗੇ ਇੰਜੋਏ ਕਰਿਓ ਟਾਈਮ ਸਲੈਪ। ਹਾਂਜੀ, ਖਾਲ ਆਪਾਂ ਕੱਢਤਾ ਤੇ ਆ ਤੁਹਾਨੂੰ ਦਿਖਾਉਣੇ ਆ, ਕੋਈ ਬਾਹਲਾ ਟਾਈਮ ਨਹੀਂ ਲੱਗਿਆ ਆਪਾਂ ਨੂੰ। ਤੇ ਆਹ ਦੇਖੋ ਆਪਾਂ ਖਾਲ ਕੱਢਤਾ। ਆਹ ਇੱਕ ਵੱਟ ਤੇ ਮਿੱਟੀ ਲਾਉਣੀ ਸੀ, ਇਹ ਜ਼ਿਆਦਾ ਟੁੱਟਦੀ ਹੁੰਦੀ ਸੀ ਤੇ ਆਪਾਂ ਮਿੱਟੀ ਲਾਤੀ ਇਹ ਤੇ। ਇੱਧਰ ਤਾਂ ਸਾਰਾ ਠੀਕ ਹੀ ਹੈਗਾ, ਆਹੀ ਥੋੜ੍ਹਾ ਜਿਹਾ ਜ਼ਿਆਦਾ ਚੜ੍ਹਦਾ ਹੁੰਦਾ ਸੀ, ਇੱਧਰ ਆਪਾਂ ਮਿੱਟੀ ਲਾਤੀ ਵੱਟ ਤੇ। ਹਾਂਜੀ ਮਿੱਤਰੋ, ਆਪਣਾ ਕਿਆਰਾ ਜਿਹੜਾ ਆਪਾਂ ਤੁਹਾਨੂੰ ਜਿਵੇਂ ਕਿ ਦੱਸਿਆ ਸੀ ਆਪਣਾ ਲੱਗ ਗਿਆ ਕਣਕ ਦਾ, ਸਾਢੇ ਕੁ ਤਿੰਨ ਘੰਟਿਆਂ 'ਚ ਲੱਗਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਾਣੀ ਬਦਲਦੇ। ਆਹ ਦੇਖੋ, ਆਪਾਂ ਹੁਣ ਉਹ ਗਾਂਹ ਛੱਡਾਂਗੇ ਅਗਲੇ ਕਿਆਰੇ 'ਚ, ਇਹ ਲੱਗ ਚੁੱਕਿਆ ਆਪਣਾ।
ਨਹੀਂ ਲਾਇਆ ਦੋਨਾਂ ਨੇ ਇੱਕੋ ਜਿਹਾ। ਮੋਟਰ ਉਹ ਵੀਹ ਦੀ ਆ, ਇਹ ਪੰਦਰਾਂ ਦੀ ਆ। ਇਹਦਾ ਪਾਣੀ ਚੈੱਕ ਕਰੋ ਤੇ ਆਪਾਂ ਤੁਹਾਨੂੰ ਉਹਦਾ ਵੀ ਦਿਖਾਇਆ ਸੀ। ਤੇ ਇਹ ਦੇਖੋ, ਇੱਧਰ ਚੱਲੀ ਜਾਂਦੀ ਹੈ ਇਹ ਆਪਦੇ ਮਗਰਲੇ ਕਿਆਰੇ 'ਚ, ਟੀਬੀਐਲ 'ਚ, ਤੇ ਦੋ ਕਿਆਰੇ ਇਹਨੇ ਲਾਤੇ। ਹਾਂਜੀ, ਇਹ ਵੀਡੀਓ ਆਪਣੀ ਇੱਥੋਂ ਤੱਕ ਹੀ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਪਣੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਧੰਨਵਾਦ।